ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ
ਕੋਟਲਾ ਨਿਹੰਗ ਖ਼ਾਨ ਦੇ ਘਰ ਪਹੁੰਚਦੇ ਨੇ।
ਕੋਟਲਾ ਨਿਹੰਗ ਖਾਨ ਦੇ ਘਰ ਪਹੁੰਚਦੇ ਨੇ।
ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਨੇ।
ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਨੇ।
ਕੋਟਲਾ ਨਿਹੰਗ ਖ਼ਾਨ ਨੇ ਪੁੱਛਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ
ਕੋਟਲਾ ਨਿਹੰਗ ਖਾਨ ਨੇ ਪੁੱਛਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ
ਵੀ ਸਤਿਗੁਰੂ ਸੱਚੇ ਪਾਤਸ਼ਾਹ, ਧੰਨ ਭਾਗ ਮੇਰੇ, ਮੇਰੇ ਘਰ ਤੁਸੀਂ
ਸਤਿਗੁਰੂ ਸੱਚੇ ਪਾਤਸ਼ਾਹ, ਧੰਨ ਭਾਗ ਮੇਰੇ, ਮੇਰੇ ਘਰ ਤੁਸੀਂ
ਚਰਨ ਪਾਏ ਨੇ,
ਚਰਨ ਪਾਏ ਨੇ,
ਮੈਂ ਤੁਹਾਡੇ ਲਈ ਕੀ ਸੇਵਾ ਕਰ ਸਕਦਾ ਹਾਂ?
ਮੈਂ ਤੁਹਾਡੇ ਲਈ ਕੀ ਸੇਵਾ ਕਰ ਸਕਦਾ ਹਾਂ?
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ
ਵੀ ਭਾਈ ਸੇਵਾ ਤੇ ਇਹੀ ਹੈ, ਸਾਡੀ ਖੁਸ਼ੀ ਤੇ ਇਹੀ ਹੈ
ਵੀ ਭਾਈ ਸੇਵਾ ਤੇ ਇਹੀ ਹੈ, ਸਾਡੀ ਖੁਸ਼ੀ ਤੇ ਇਹੀ ਹੈ
ਵੀ ਆਹ ਸਾਡਾ ਸਿੱਖ ਹੈ ਭਾਈ ਬਚਿੱਤਰ ਸਿੰਘ,
ਵੀ ਆਹ ਸਾਡਾ ਸਿੱਖ ਹੈ ਭਾਈ ਬਚਿੱਤਰ ਸਿੰਘ,
ਜੋ ਕਿ ਜ਼ਖਮੀ ਹਾਲਤ ਦੇ ਵਿੱਚ ਹੈ,
ਜੋ ਕਿ ਜ਼ਖਮੀ ਹਾਲਤ ਦੇ ਵਿੱਚ ਹੈ,
ਇਹਨੂੰ ਅਸੀਂ ਤੇਰੇ ਕੋਲੇ ਛੱਡ ਕੇ ਜਾਂਦੇ ਹਾਂ।
ਇਹਨੂੰ ਅਸੀਂ ਤੇਰੇ ਕੋਲੇ ਛੱਡ ਕੇ ਜਾਂਦੇ ਹਾਂ।
ਕਿਸੇ ਤਰ੍ਹਾਂ ਦੀ ਆਂਚ,
ਕਿਸੇ ਤਰ੍ਹਾਂ ਦੀ ਆਂਚ,
ਕਿਸੇ ਤਰ੍ਹਾਂ ਦੀ ਕੋਈ ਵੀ ਮੁਸੀਬਤ, ਦੁੱਖ ਦੀ ਘੜੀ ਇਹ 'ਤੇ ਆਉਣੀ ਨਹੀਂ ਚਾਹੀਦੀ।
ਕਿਸੇ ਤਰ੍ਹਾਂ ਦੀ ਕੋਈ ਵੀ ਮੁਸੀਬਤ, ਦੁੱਖ ਦੀ ਘੜੀ ਇਹ 'ਤੇ ਆਉਣੀ ਨਹੀਂ ਚਾਹੀਦੀ।
ਇਹਦੀ ਤਾਂ ਸੇਵਾ ਸੰਭਾਲ ਕਰਨੀ ਹੈ,
ਇਹਦੀ ਤਾਂ ਸੇਵਾ ਸੰਭਾਲ ਕਰਨੀ ਹੈ,
ਦਵਾਈ ਬੂਟੀ ਜੋ ਵੀ ਸਹਾਇਤਾ ਹੋ ਸਕੀ ਇਹਦੀ ਸੇਵਾ ਕਰ ਲਈ ਤੇ ਸਾਡੀ ਸੇਵਾ ਹੋਏਗੀ।
ਦਵਾਈ ਬੂਟੀ ਜੋ ਵੀ ਸਹਾਇਤਾ ਹੋ ਸਕੀ ਇਹਦੀ ਸੇਵਾ ਕਰ ਲਈ ਤੇ ਸਾਡੀ ਸੇਵਾ ਹੋਈ।
ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖ਼ਾਨ ਦੇ ਘਰ ਛੱਡ ਕੇ
ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਦੇ ਘਰ ਛੱਡ ਕੇ
ਆਪ ਚਮਕੌਰ ਦੀ ਗੜ੍ਹੀ ਵੱਲ ਨੂੰ ਰਵਾਨਾ ਹੋ ਜਾਂਦੇ ਨੇ, ਭਾਵ ਅੱਗੇ ਨੂੰ ਚਲੇ ਜਾਂਦੇ ਨੇ।
ਆਪ ਚਮਕੌਰ ਦੀ ਗੜ੍ਹੀ ਵੱਲ ਨੂੰ ਰਵਾਨਾ ਹੋ ਜਾਂਦੇ ਨੇ, ਭਾਵ ਅੱਗੇ ਨੂੰ ਚਲੇ ਜਾਂਦੇ।
ਕੋਈ ਚੁਗਲਖੋਰ ਚੁਗਲੀ ਕਰਾਉਂਦਾ ਰੋਪੜ ਜਾ ਕੇ
ਕੋਈ ਚੁਗਲਖੋਰ ਚੁਗਲੀ ਕਰਾਉਂਦਾ ਰੋਪੜ ਜਾ ਕੇ
ਕੋਤਵਾਲ ਦੇ ਕੋਲ
ਕੋਤਵਾਲ ਦੇ ਕੋਲ
ਵੀ ਮੈਂ ਗੁਰੂ ਗੋਬਿੰਦ ਸਿੰਘ ਅਤੇ ਉਹਦੇ ਸਾਥੀ ਕੋਟਲਾ ਨਿਹੰਗ ਖ਼ਾਨ ਦੀ ਹਵੇਲੀ ਦੇ ਵਿੱਚ ਵੜਦੇ ਵੇਖੇ ਨੇ,
ਵੀ ਮੈਂ ਗੁਰੂ ਗੋਬਿੰਦ ਸਿੰਘ ਅਤੇ ਉਹਦੇ ਸਾਥੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਵੜਦੇ ਵੇਖੇ ਨੇ,
ਵੀ ਤੁਸੀਂ ਜਾ ਕੇ ਛਾਣਬੀਣ ਕਰੋ, ਉਹਦੇ ਘਰੋਂ ਜਾ ਕੇ
ਤੁਸੀਂ ਜਾ ਕੇ ਛਾਣਬੀਣ ਕਰੋ, ਉਹਦੇ ਘਰੋਂ ਜਾ ਕੇ
ਤੁਸੀਂ ਸਿੱਖਾਂ ਨੂੰ ਔਰ ਸਿੱਖਾਂ ਦੇ ਗੁਰੂ ਨੂੰ
ਤੁਸੀਂ ਸਿੱਖਾਂ ਨੂੰ ਔਰ ਸਿੱਖਾਂ ਦੇ ਗੁਰੂ ਨੂੰ
ਪਕੜ ਸਕਦੇ ਹੋ, ਗ੍ਰਿਫਤਾਰ ਕਰ ਸਕਦੇ ਹੋ।
ਪਕੜ ਸਕਦੇ ਹੋ, ਗ੍ਰਿਫਤਾਰ ਕਰ ਸਕਦੇ ਹੋ।
ਕਿਸੇ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਜੇਕਰ ਕੱਚੇ ਕੋਠਿਆਂ ਨੂੰ ਲਿਪੀਏ ਨਾ ਤਾਂ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ,
ਕਿਸੇ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਜੇਕਰ ਕੱਚੇ ਕੋਠਿਆਂ ਨੂੰ ਲਿਪੀਏ ਨਾ ਤਾਂ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ,
ਰੁੱਸੇ ਸੱਜਣਾ ਨੂੰ ਜੇਕਰ ਨਾ ਮਨਾਈਏ ਤਾਂ ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ।
ਰੁੱਸੇ ਸੱਜਣਾ ਨੂੰ ਜੇਕਰ ਨਾ ਮਨਾਈਏ ਤਾਂ ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ।
ਉਹ ਚੁਗਲੀਖੋਰ ਚੁਗਲੀ ਬਾਜ ਨਾ ਰਹਿੰਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ।
ਉਹ ਚੁਗਲੀ ਖੋਰ ਚੁਗਲੀ ਬਾਜ ਨਾ ਰਹਿੰਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ।
ਸ਼ਿਕਾਇਤ ਕਰ ਦਿੱਤੀ, ਚੁਗਲੀ ਕਰ ਦਿੱਤੀ ਜਾ ਕੇ ਰੋਪੜ ਕੋਤਵਾਲ ਦੀ।
ਸ਼ਿਕਾਇਤ ਕਰ ਦਿੱਤੀ, ਚੁਗਲੀ ਕਰ ਦਿੱਤੀ ਜਾ ਕੇ ਰੋਪੜ ਕੋਤਵਾਲ ਦੀ।
ਬਸ ਇੰਨੇ ਨੂੰ ਫੌਜਾਂ ਲੈ ਕੇ
ਬਸ ਇੰਨੇ ਨੂੰ ਫੌਜਾਂ ਲੈ ਕੇ
ਕੋਟਲਾ ਨਿਹੰਗ ਖ਼ਾਨ ਦੇ ਘਰ ਨੂੰ ਘੇਰਾ ਪੈ ਜਾਂਦਾ ਹੈ।
ਕੋਟਲਾ ਨਿਹੰਗ ਖਾਂ ਦੇ ਘਰ ਨੂੰ ਘੇਰਾ ਪੈ ਜਾਂਦਾ ਹੈ।
ਕੋਟਲਾ ਨਿਹੰਗ ਖ਼ਾਨ ਦੀ ਪੁੱਛ-ਗਿੱਛ
ਕੋਟਲਾ ਨਿਹੰਗ ਖਾਂ ਦੀ ਪੁੱਛ-ਗਿੱਛ
ਇਹ ਤੋਂ ਕਰਨੀ ਸ਼ੁਰੂ ਕਰ ਦਿੰਦੇ ਨੇ।
ਇਹ ਤੋਂ ਕਰਨੀ ਸ਼ੁਰੂ ਕਰ ਦਿੰਦੇ ਨੇ।
ਹਾਂ ਭਾਈ, ਤੇਰੇ ਘਰ ਸਿੱਖ ਲੁਕੇ ਨੇ, ਸਿੱਖਾਂ ਦਾ ਗੁਰੂ ਲੁਕਿਆ ਹੈ।
ਹਾਂ ਭਾਈ, ਤੇਰੇ ਘਰ ਸਿੱਖ ਲੁਕੇ ਨੇ, ਸਿੱਖਾਂ ਦਾ ਗੁਰੂ ਲੁਕਿਆ ਹੈ।
ਕੋਟਲਾ ਨਿਹੰਗ ਖ਼ਾਨ ਕਹਿੰਦਾ, ਦੇਖੋ ਜੀ,
ਕੋਟਲਾ ਨਿਹੰਗ ਖਾਂ ਕਹਿੰਦਾ, ਦੇਖੋ ਜੀ,
ਮੇਰੀ ਹਵੇਲੀ, ਮੇਰਾ ਘਰ ਤੁਹਾਡੇ ਸਾਹਮਣੇ ਹੈ।
ਮੇਰੀ ਹਵੇਲੀ, ਮੇਰਾ ਘਰ ਤੁਹਾਡੇ ਸਾਹਮਣੇ ਹੈ।
ਜੇਕਰ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ
ਜੇਕਰ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ
ਮੇਰੇ ਘਰ ਦੇ ਵਿੱਚੋਂ ਮਿਲਦੇ ਨੇ, ਜੋ ਮਰਜ਼ੀ ਸਜ਼ਾ ਮੈਨੂੰ ਦੇ ਦਿਓ।
ਮੇਰੇ ਘਰ ਦੇ ਵਿੱਚੋਂ ਮਿਲਦੇ ਨੇ, ਜੋ ਮਰਜ਼ੀ ਸਜ਼ਾ ਮੈਨੂੰ ਦੇ।
ਗੁਰਮੁਖੋ, ਕੋਟਲਾ ਨਿਹੰਗ ਖ਼ਾਨ ਦੀ ਹਵੇਲੀ ਜਿਹੜੀ,
ਗੁਰਮੁਖੋ, ਕੋਟਲਾ ਨਿਹੰਗ ਖਾਂ ਦੀ ਹਵੇਲੀ ਜਿਹੜੀ,
ਇਹਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੇ ਨੇ।
ਇਹਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੇ।
ਤੇ ਜਿਹੜੇ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਹੁੰਦੇ ਨੇ, ਉਸ ਕਮਰੇ ਦੇ ਵਿੱਚ
ਤੇ ਜਿਹੜੇ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਹੁੰਦੇ ਨੇ, ਉਸ ਕਮਰੇ ਦੇ ਵਿੱਚ
ਕੋਟਲਾ ਨਿਹੰਗ ਖ਼ਾਨ ਦੀ ਧੀ ਬੀਬੀ ਮੁਮਤਾਜ ਨੂੰ ਵਾੜਿਆ ਜਾਂਦਾ ਹੈ ਵੀ ਧੀਏ, ਜੋ ਮੈਂ ਕਹਾਂਗਾ ਉੱਦਾਂ ਦੀ ਆਵਾਜ਼ ਅੰਦਰੋਂ ਤੈਂ ਦੇਣੀ ਹੈ।
ਕੋਟਲਾ ਨਿਹੰਗ ਖਾਂ ਦੀ ਧੀ ਬੀਬੀ ਮੁਮਤਾਜ ਨੂੰ ਵਾੜਿਆ ਜਾਂਦਾ ਹੈ ਵੀ ਧੀਏ, ਜੋ ਮੈਂ ਕਹਾਂਗਾ ਉਦਾਂ ਦੀ ਆਵਾਜ਼ ਅੰਦਰੋਂ ਤੈਂ ਦੇ।
ਕਹਿੰਦੇ ਠੀਕ ਹੈ ਪਿਤਾ ਜੀ।
ਕਹਿੰਦੇ ਠੀਕ ਹੈ ਪਿਤਾ ਜੀ।
ਹੁਣ ਗੁਰਮੁਖੋ, ਜਿਹੜੇ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਨੇ ਜ਼ਖਮੀ ਹਾਲਤ ਦੇ ਵਿੱਚ ਉਸ ਕਮਰੇ ਦੇ ਅੱਗੇ ਖਲੋ ਜਾਂਦਾ ਹੈ।
ਹੁਣ ਗੁਰਮੁਖੋ, ਜਿਹੜੇ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਨੇ ਜ਼ਖਮੀ ਹਾਲਤ ਦੇ ਵਿੱਚ ਉਸ ਕਮਰੇ ਦੇ ਅੱਗੇ ਖਲੋ ਜਾਂਦਾ ਹੈ।
ਅੱਗੇ ਖਲੋ ਕੇ ਬਾਕੀ ਸਾਰੇ ਘਰ ਦੀ ਤਲਾਸ਼ੀ ਹੁੰਦੀ ਹੈ।
ਅੱਗੇ ਖਲੋ ਕੇ ਬਾਕੀ ਸਾਰੇ ਘਰ ਦੀ ਤਲਾਸ਼ੀ ਹੁੰਦੀ ਹੈ।
ਤੇ ਜਦੋਂ ਇਸ ਕਮਰੇ ਦੀ ਤਲਾਸ਼ੀ ਲੈਣ ਲੱਗਦੇ ਨੇ ਤਾਂ ਕੋਟਲਾ ਨਿਹੰਗ ਖ਼ਾਂ ਕਹਿੰਦਾ, ਦੇਖੋ ਜੀ,
ਤੇ ਜਦੋਂ ਇਸ ਕਮਰੇ ਦੀ ਤਲਾਸ਼ੀ ਲੈਣ ਲੱਗਦੇ ਨੇ ਤਾਂ ਕੋਟਲਾ ਨਿਹੰਗ ਖਾਂ ਕਹਿੰਦਾ, ਦੇਖੋ ਜੀ,
ਇਸ ਕਮਰੇ ਦੀ ਤੁਸੀਂ ਤਲਾਸ਼ੀ ਨਹੀਂ ਲੈ ਸਕਦੇ, ਕਿਉਂਕਿ ਇਸ ਕਮਰੇ ਦੇ ਵਿੱਚ ਮੇਰੀ ਧੀ ਔਰ ਮੇਰਾ ਜਵਾਈ ਆਰਾਮ ਕਰਦੇ ਨੇ।
ਇਸ ਕਮਰੇ ਦੀ ਤੁਸੀਂ ਤਲਾਸ਼ੀ ਨਹੀਂ ਲੈ ਸਕਦੇ, ਕਿਉਂਕਿ ਇਸ ਕਮਰੇ ਦੇ ਵਿੱਚ ਮੇਰੀ ਧੀ ਔਰ ਮੇਰਾ ਜਵਾਈ ਆਰਾਮ ਕਰਦੇ।
ਕਹਿੰਦੇ ਠੀਕ ਹੈ ਜੀ।
ਕਹਿੰਦੇ ਠੀਕ ਹੈ।
ਘਰ ਦੇ ਵਿੱਚੋਂ ਸਿਪਾਹੀ ਚਲੇ ਜਾਂਦੇ ਨੇ।
ਘਰ ਦੇ ਵਿੱਚੋਂ ਸਿਪਾਹੀ ਚਲੇ ਜਾਂਦੇ ਨੇ।
ਇਹ ਬਚਨ ਆਪਣੇ ਅੱਬਾ ਦੇ ਬੀਬੀ ਮੁਮਤਾਜ ਕੰਨੀ ਸੁਣ ਲੈਂਦੀ ਹੈ ਵੀ ਮੇਰਾ ਜਵਾਈ ਹੈ, ਜਵਾਈ ਮੰਨਿਆ ਭਾਈ ਬਚਿੱਤਰ ਸਿੰਘ ਨੂੰ।
ਇਹ ਬਚਨ ਆਪਣੇ ਅੱਬਾ ਦੇ ਬੀਬੀ ਮੁਮਤਾਜ ਕੰਨੀ ਸੁਣ ਲੈਂਦੀ ਹੈ ਵੀ ਮੇਰਾ ਜਵਾਈ ਹੈ, ਜਵਾਈ ਮੰਨਿਆ ਭਾਈ ਬਚਿੱਤਰ ਸਿੰਘ ਨੂੰ।
ਤੇ ਗੁਰਮੁਖ ਪਿਆਰਿਓ, ਫਿਰ ਉਸੇ ਵਕਤ ਹੀ ਬੀਬੀ ਮੁਮਤਾਜ
ਤੇ ਗੁਰਮੁਖ ਪਿਆਰਿਓ, ਫਿਰ ਉਸੇ ਵਕਤ ਹੀ ਬੀਬੀ ਮੁਮਤਾਜ
ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਸਿਰ ਰੱਖ ਦਿੰਦੀ ਹੈ ਵੀ ਅੱਜ ਤੋਂ ਤੁਸੀਂ ਮੇਰੇ ਪਤੀ ਹੋ।
ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਸਿਰ ਰੱਖ ਦਿੰਦੀ, ਅੱਜ ਤੋਂ ਤੁਸੀਂ ਮੇਰੇ ਪਤੀ।
ਕਿਉਂਕਿ ਜਦੋਂ ਮੇਰੇ ਬਾਬਲ ਨੇ ਕਹਿ ਦਿੱਤਾ ਵੀ ਮੇਰਾ ਜਮਾਈ ਹੈ, ਫਿਰ ਗੁਰਮੁਖ ਪਿਆਰਿਓ ਸਿਰ ਚਰਨਾਂ ਤੇ ਰੱਖ ਦਿੰਦੀ ਹੈ।
ਕਿਉਂਕਿ ਜਦੋਂ ਮੇਰੇ ਬਾਬਲ ਨੇ ਕਹਿ ਦਿੱਤਾ ਵੀ ਮੇਰਾ ਜਮਾਈ ਹੈ, ਫਿਰ ਗੁਰਮੁਖ ਪਿਆਰਿਓ ਸਿਰ ਚਰਨਾਂ ਤੇ ਰੱਖ ਦਿੰਦੀ ਹੈ।
ਸੇਵਾ ਕਰਨੀ, ਮੱਲਮ ਪੱਟੀ ਕਰਨੀ, ਜ਼ਖਮ ਸਾਫ਼ ਕਰਨੇ, ਪ੍ਰਸ਼ਾਦਾ ਪਾਣੀ, ਭੋਜਨ ਪਾਣੀ ਛਕਾਉਣਾ, ਕਈ ਦਿਨ ਸੇਵਾ ਜਿਹੜੀ ਇੱਦਾਂ
ਸੇਵਾ ਕਰਨੀ, ਮੱਲਮ ਪੱਟੀ ਕਰਨੀ, ਜ਼ਖਮ ਸਾਫ਼ ਕਰਨੇ, ਪ੍ਰਸ਼ਾਦਾ ਪਾਣੀ, ਭੋਜਨ ਪਾਣੀ ਛਕਾਉਣਾ, ਕਈ ਦਿਨ ਸੇਵਾ ਜਿਹੜੀ ਇੱਦਾਂ
ਬੀਬੀ ਮੁਮਤਾਜ ਆਪ ਖੁਦ ਕਰਦੀ ਰਹੀ।
ਬੀਬੀ ਮੁਮਤਾਜ ਆਪ ਖੁਦ ਕਰਦੀ ਰਹੀ।
ਫਿਰ ਉਹਨੇ ਸਾਰੀ ਉਮਰ ਸ਼ਾਦੀ ਨਹੀਂ ਕਰਾਈ।
ਫਿਰ ਉਹਨੇ ਸਾਰੀ ਉਮਰ ਸ਼ਾਦੀ ਨਹੀਂ ਕਰਾਈ।
ਭਾਈ ਬਚਿੱਤਰ ਸਿੰਘ ਜੀ ਚੜ੍ਹਾਈ ਕਰ ਜਾਂਦੇ ਨੇ।
ਭਾਈ ਬਚਿੱਤਰ ਸਿੰਘ ਜੀ ਚੜ੍ਹਾਈ ਕਰ ਜਾਂਦੇ ਨੇ।
ਇਸੇ ਘਰ ਦੇ ਵਿੱਚ।
ਇਸੇ ਘਰ ਦੇ ਵਿੱਚ।
ਫਿਰ ਗੁਰਮਰਜ਼ਾਦਾ ਦੇ ਮੁਤਾਬਕ ਸਾਰੀ ਜਿਹੜੀ ਰਸਮ ਹੈ ਸੰਸਕਾਰ ਦੀ ਕੋਟਲਾ ਨਿਹੰਗ ਖਾਨ ਜੀ ਖੁਦ ਕਰਦੇ ਨੇ।
ਗੁਰਮਰਜ਼ਾਦਾ ਦੇ ਮੁਤਾਬਕ ਸਾਰੀ ਜਿਹੜੀ ਰਸਮ ਹੈ ਸੰਸਕਾਰ ਦੀ, ਕੋਟਲਾ ਨਿਹੰਗ ਖਾਨ ਜੀ ਖੁਦ ਕਰਦੇ ਨੇ।
ਬਹੁਤ ਵੱਡੀ ਮੈਂ ਕਹਿ ਲਵਾਂ ਕੁਰਬਾਨੀ ਹੈ ਕੋਟਲਾ ਨਿਹੰਗ ਖਾਨ ਦੀ ਅਤੇ ਇਹਦੀ ਧੀ ਬੀਬੀ ਮਮਤਾਜ।
ਬਹੁਤ ਵੱਡੀ ਮੈਂ ਕਹਿ ਲਵਾਂ ਕੁਰਬਾਨੀ ਹੈ ਕੋਟਲਾ ਨਿਹੰਗ ਖਾਂ ਦੀ ਅਤੇ ਇਹਦੀ ਧੀ ਬੀਬੀ ਮਮਤਾਜ।
ਸਿਰ ਝੁਕਦਾ ਇਸ ਭੈਣ ਦੇ ਅੱਗੇ, ਸਿਰ ਝੁਕਦਾ ਇਸ ਕੋਟਲਾ ਨਿਹੰਗ ਖਾਂ ਦੇ ਅੱਗੇ।
ਸਿਰ ਝੁਕਦਾ ਇਸ ਭੈਣ ਦੇ ਅੱਗੇ, ਸਿਰ ਝੁਕਦਾ ਇਸ ਕੋਟਲਾ ਨਿਹੰਗ ਖਾਂ ਦੇ।